ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਾਨ ਮਰਾੜਾ, ਮਾਨ ਮਰਾੜਾ ਪਿੰਡ ਨੂੰ ਜ਼ਿਲ੍ਹਾ ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਸਾਦਕ ਪੈ ਜਾਂਦੀ ਹੈ। ਜੰਡ ਸਾਹਿਬ ਗੁਰਦੁਆਰਾ ਨੇੜੇ ਆ, ਬਹੁਤ ਮਸ਼ਹੂਰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਟੌਪ ਦੀ ਜਿਹੜੀ ਜਰਸੀ ਜਿਹਨੂੰ ਕਹਿੰਦੇ ਆ ਦੋਸਤੋ, ਉਹ ਤੁਹਾਨੂੰ ਗਾਂ ਵਿਖਾ ਰਹੇ ਆ, ਗੱਭਣ ਆ ਇਹ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਜੀ ਨਾਂ ਦੱਸਿਓ ਜੀ।
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਤੇ ਪਿੰਡ ਮਾਨ ਮਰਾੜ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ, ਪਿੰਡ ਮਾਨ ਮਰਾੜ, ਨੜਿਨਵੇਂ ਪੰਜ ਸੌ ਛੇ ਅਠਵੰਜਾ ਦੋ ਅਠਵੰਜਾ ਦੋ ਸੌ ਇਕਿਆਸੀ।
ਨੜਿਨਵੇਂ ਪੰਜ ਸੌ ਛੇ ਅਠਵੰਜਾ ਦੋ ਸੌ ਇਕਿਆਸੀ। ਠੀਕ ਹੈ ਜੀ। ਇਹ ਵੈੜ ਆਪਣੇ ਘਰ ਦੀ ਹੈ ਜੀ?
ਨਹੀਂ ਜੀ, ਸੇਲ ਕੀਤੀ ਹੋਈ ਹੈ, ਪਰਚੇਜ ਕੀਤੀ ਹੋਈ ਹੈ।
ਸੇਲ ਕੀਤੀ ਹੋਈ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਸੀਮਨ ਵਗੈਰਾ ਕਿਹੜਾ ਲੱਗਿਆ ਜੀ?
ਸੀਮਨ ਜੈਕਪੋਟ ਦਾ ਲੱਗਿਆ ਜੀ।
ਜੈਕਪੋਟ ਦਾ। ਤੇ ਕੀ ਕਿੰਨਵਾਂ ਸੂਆ ਸੂੰਦੀ ਹੈ ਜੀ?
ਤੀਜਾ ਸੂਆ ਸੂਰੀ ਹੈ ਜੀ ਸਾਡੇ ਕੋਲ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਰਿਹਾ ਦੂਜੇ ਸੂਏ ਦਾ?
ਚੌਵੀ ਕਿਲੋ ਦੁੱਧ ਅਸੀਂ ਕੱਢਿਆ ਜੀ।
ਚੌਵੀ ਕਿਲੋ ਠੰਡਾ ਦੁੱਧ।
ਹਾਂਜੀ।
ਐਤਕੀ ਕੀ ਉਮੀਦ ਕਰਦੇ ਆ ਜੀ?
ਐਤਕੀ ਪਲੱਸ ਉਦੋਂ ਜਾਣੀ ਦੀ ਉਮੀਦ ਹੈ ਜੀ।
ਚੌਵੀ ਤੋਂ ਪਲੱਸ ਜਾਊਗੀ। ਠੀਕ ਹੈ ਜੀ। ਤੇ ਬਹੁਤ ਮੂੰਹ ਮੱਥੇ ਦੀ ਚੰਗੀ ਆ, ਪੰਜਾਬ ਦੀ ਜਰਸੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਸਾਰੀ ਚੀਜ਼ਾਂ ਤੁਹਾਨੂੰ
ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਬੈਠ 'ਚ।
ਦੇਖ ਸਕਦੇ ਹੋ, ਬਿਲਕੁਲ ਪਿਓਰ ਜਰਸੀ ਜਿਹਨੂੰ ਕਹਿੰਦੇ ਆ, ਪੰਜਾਬ ਵਾਲੀ।
ਹਾਂਜੀ। ਇਹ
ਤੇ ਥਣ ਹਵਾਨੇ ਦੀ ਬਾ ਕਮਾਲ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓਗੇ ਵੀ ਚੌਵੀ ਪਲੱਸ। ਕਿੰਨੇ ਕੁ ਦਿਨ ਰਹਿੰਦੇ ਜੀ ਸੂਣ ਚ ਇਹਦੇ?
ਸੂਣ ਜੀ ਬਸ ਦਿਹਾੜੀ ਅ, ਪੰਜ ਚਾਰ ਦਿਨ ਜੀ।
ਪੰਜ ਚਾਰ ਦਿਨ ਸੂਣ ਚ। ਲਓ ਜੀ, ਪੰਜ ਚਾਰ ਦਿਨ ਸੂਣ ਚ ਬਾਕੀ ਆ। ਤੋਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ, ਬਹੁਤ ਵੱਡਾ ਹਵਾਨਾ ਤੇ ਬਹੁਤ ਚੰਗੇ ਥਣ ਲੱਗੇ ਆ ਦੋਸਤੋ, ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਖੋਲਿਓ ਜੀ।
ਉਹ
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਥੱਬਾ ਹਵਾਨੇ ਦਾ ਲੈ ਕੇ ਥਾਂ ਤੋਂ ਤੁਰਿਆ ਨਹੀਂ ਜਾਂਦਾ।
ਆ ਜਾ ਆ ਜਾ ਆ ਜਾ।
ਬਹੁਤ ਘੱਟ ਗਿਣਤੀ ਦੇ ਵਿੱਚ ਦੋਸਤੋ ਅਜਿਹੀਆਂ ਗਾਈਆਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਹਵਾਨਾ ਮਗਰਲੇ ਪਾਸੇ ਦੋਸਤੋ ਘੱਟੋ ਘੱਟ ਵੀ ਇੱਕ ਗਿੱਠ ਵਾਂਗੂ ਪਿੱਛੇ ਨੂੰ ਵਧਿਆ ਹੋਇਆ, ਬਹੁਤ ਹੀ ਵੱਡਾ ਹਵਾਨਾ ਹੈ।
ਬਸ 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 ਆ ਜਾ।
ਇੱਕ ਵਾਰੀ ਹੋਰ ਤੋਰ ਦਿਓ ਜੀ।
ਆ ਜਾ।
ਪੰਜਾਬ ਵਾਲੀ ਜਰਸੀ ਆ ਦੋਸਤੋ, ਚੰਗਾ ਕੱਦ ਕਾਠ ਆ।
ਬਸ ਬਸ।
ਲੈ ਚਲੋ ਜੀ, ਲੈ ਚਲੋ। ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਗਾਂ ਤੁਹਾਡੇ ਪਸੰਦ ਆਊਗੀ ਦੋਸਤੋ।
ਉਹ ਸੋ ਆ ਜਾ ਆ ਜਾ। ਨਾ, ਇਹਨੂੰ ਨਹੀਂ ਖਾਣਾ।
ਬੰਦ ਜੀ, ਬੰਦ।
ਹਾਂਜੀ, ਫਿਰ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇੱਕ ਲੱਖ ਅੱਸੀ ਹਜ਼ਾਰ ਆ ਜੀ।
ਤੇ ਮਾਨਤਾਨ ਹੋ ਜੂ ਇੱਕ ਅੱਸੀ ਚੋਂ ਜੀ?
ਮਾਨਤਾਨ ਖੁੱਲਾ ਹੋ ਜਾਊਗਾ ਜੀ, ਉਹ ਹੋਣਾ ਹੀ ਹੋਣਾ ਜੀ।
ਲਓ ਵੀ ਮਿੱਤਰੋ, ਇੱਕ ਲੱਖ ਅੱਸੀ ਹਜ਼ਾਰ ਮੁੱਲ ਆ ਤੇ ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਗਾਂ ਪਸੰਦ ਆ ਤਾਂ ਦੋਸਤੋ ਦੁੱਧ ਦੀ ਫੁੱਲ ਗਾਰੰਟੀ ਆ। ਇਹ ਕਹਿੰਦੇ ਵੀ ਇੱਕ
ਫੈਟ ਦੀ ਗਰੰਟੀ ਹੈ ਜੀ, ਦੁੱਧ ਦੀ ਗਰੰਟੀ ਹੈ ਜੀ।
ਚੌਵੀ ਕਿਲੋ ਤੋਂ ਅਸੀਂ ਸਤਾਈ ਤੋਂ ਅਠਾਈ ਪਲੱਸ ਵੀ ਇਹਦੇ ਵਿੱਚੋਂ ਇਹਦੇ ਥੱਲੋਂ ਇਹ ਆਂਦੇ ਵਿੱਚ ਹੋਇਆ ਤੇ ਪਰ ਆਮ ਸੇਵਾ ਤੇ ਚੌਵੀ ਕਿਲੋ ਇਹਨੇ ਕੱਢਿਆ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਆਪਣਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।